ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹਾਂ ਬਾਈ ਸ਼ੰਮੀ ਕੋਲੇ, ਪਿੰਡ ਕੁਲਾਣਾ, ਤਹਿਸੀਲ ਬੁਢਲਾਡਾ ਤੇ ਜ਼ਿਲ੍ਹਾ ਰਹਿ ਗਿਆ ਬਾਈ ਦਾ ਮਾਨਸਾ। ਐ ਤੁਹਾਨੂੰ ਕੋਕਾ ਪੀਸ ਦਿਖਾਉਣ ਲੱਗਿਆ ਦੋਸਤੋ। ਬਾਈ ਕਹਿੰਦਾ ਆਪ ਇਹ ਹੈਗੀ ਹੈਗੀ M ਉਨੱਤੀ ਦੀ ਤੇ ਗੱਬਣ ਹੈਗੀ ਆ ਰੁਸਤਮੇ ਹਿੰਦ ਦੇ ਕੱਟੇ ਤੋਂ। ਦੋਸਤੋ, ਬਾਈ ਨੇ ਸਾਂਭ ਸੰਭਾਲ ਵਾਲੇ ਵੀ ਚਿੱਬ ਕੱਢੇ ਪਏ ਨੇ ਤੇ ਬਾਈ ਕਹਿੰਦਾ ਘਰ ਦੀ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ, ਦੋ ਚਾਰ ਪਸ਼ੂ ਸ਼ੌਂਕ ਨਾਲ ਰੱਖੀਦੇ ਨੇ। ਕੁਆਲਿਟੀ ਤੁਹਾਡੇ ਸਾਹਮਣੇ ਆ ਦੋਸਤੋ। ਪਿਛਲੇ ਸੂਏ ਇਸ ਝੋਟੀ ਦਾ ਰਿਕਾਰਡ ਰਿਹਾ ਜੀ ਬਾਰਾਂ ਲੀਟਰ। ਇਸ ਵਾਰ ਉਮੀਦ ਆ ਵੀ ਚੌਦਾਂ ਪੰਦਰਾਂ ਲੀਟਰ ਦੇਣ ਦਾ ਇਹਦਾ ਹੱਕ ਹੈਗਾ। ਤੇ ਬਾਕੀ ਜੇ ਕਿਸੇ ਵੀਰ ਨੇ ਇਹ ਮੱਝ ਲੈਣੀ ਹੋਵੇ ਤੇ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਥਣ ਥੁਣ ਵਾਲੇ ਪਾਸਿਓਂ ਵੀ ਓਕੇ ਰਿਪੋਰਟ ਹੈਗੀ ਤੇ ਮੁੱਠੀ ਵਾਲਾ ਥਣ ਲੱਗਿਆ ਦੋਸਤੋ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਕਰ ਲਓ ਫੋਲੋ ਜੀ। ਧੰਨਵਾਦ ਦੋਸਤੋ।